ਬਿਕਰਾਊਰ 'ਚ।
ਅੱਜ ਅਸੀਂ ਵਿਧਾਨ ਸਭਾ ਹਲਕਾ ਅਜਨਾਲੇ ਦੇ ਪਿੰਡ ਬਿਕਰਾਊਰ ਦੇ ਵਿੱਚ ਪਹੁੰਚੇ ਹਾਂ। ਮੇਰੇ ਨਾਲ ਸਾਡੇ ਜ਼ਿਲ੍ਹੇ ਦੇ ਡੀਸੀ ਸਾਹਿਬ, ਐਸਡੀਐਮ ਸਾਹਿਬ, ਡੀਡੀਪੀਓ ਸਾਹਿਬ, ਬੀਡੀਓ ਸਾਹਿਬ, ਤਹਿਸੀਲਦਾਰ ਸਾਹਿਬ, ਸਾਰੇ ਅਧਿਕਾਰੀ ਆਏ ਆ। ਅਸੀਂ ਬਾਰਡਰ ਦੇ ਉੱਤੇ ਇੱਕ ਬਹੁਤ ਵੱਡੀ ਸਮੱਸਿਆ, ਇੱਧਰ ਅਗਾੜੀ ਬਾਰਡਰ ਹੈ, ਥੋੜਾ ਅੱਗੇ ਜਾ ਕੇ 4-5 ਕਿਲੋਮੀਟਰ ਤੇ ਪਾਕਿਸਤਾਨ ਵਾਲਾ ਬਾਰਡਰ ਹੈ।
3 ਕਿਲੋਮੀਟਰ ਸਰ।
3 ਕਿਲੋਮੀਟਰ। ਅਸੀਂ ਇਸ ਏਰੀਏ ਦੇ ਵਿੱਚ ਜਿਹੜੀਆਂ ਸਾਡੀਆਂ ਧੀਆਂ, ਸਾਡੇ ਜਿਹੜੇ ਪੁੱਤ ਹੈ, ਉਹਨਾਂ ਦੀ ਪੜ੍ਹਾਈ ਲਈ, ਉਹਨਾਂ ਲਈ ਇੱਕ ਚੰਗਾ ਕਾਲਜ ਜਿਹੜਾ, ਗੌਰਮੈਂਟ ਕਾਲਜ ਜਿਹੜਾ, ਉਹ ਬਣਾਉਣਾ ਚਾਹੁੰਦੇ। ਤੇ ਉਹਦੇ ਵਾਸਤੇ ਮੁੱਢਲੀ ਤਿਆਰੀ ਜਿਹੜੀ ਆ, ਬੇਸਿਕ ਤਿਆਰੀ ਜਿਹੜੀ ਉਹ ਕਰ ਰਹੇ ਹਾਂ। ਗੌਰਮੈਂਟ ਨੂੰ ਰਿਕੁਐਸਟ ਕਰ ਰਹੇ ਹਾਂ ਕਿ ਸਾਨੂੰ ਇੱਕ ਕਾਲਜ ਜਿਹੜਾ ਦਿੱਤਾ ਜਾਵੇ। ਜਦੋਂ ਇਲੈਕਸ਼ਨ ਸੀ 22 ਦੀ, ਤੇ ਉਦੋਂ ਸਾਡੇ ਮਤਲਬ ਦਿੱਲੀ ਦੇ ਡਿਪਟੀ ਸੀਐਮ ਮਨੀਸ਼ ਸਿਸੋਦੀਆ ਜੀ ਨੇ ਇਸ ਏਰੀਏ ਦੇ ਵਿੱਚ ਸੈਦੋਗਾਜੀ ਪਿੰਡ ਦੇ ਵਿੱਚ ਅਨਾਉਂਸ ਕੀਤਾ ਸੀਗਾ। ਤੇ ਉਦੋਂ ਦਾ ਹੀ ਅਸੀਂ ਸੀਐਮ ਸਾਹਿਬ ਨੂੰ ਦੋ ਤਿੰਨ ਵਾਰ ਰਿਕੁਐਸਟ ਕੀਤੀ ਕਿ ਸਾਨੂੰ ਇੱਕ ਬਾਰਡਰ ਦੇ ਉੱਤੇ ਕਾਲਜ ਦੇ ਦਿਓ। ਮਾਨ ਸਾਹਿਬ ਨੇ ਕਿਹਾ ਵੀ ਕੋਈ ਨਹੀਂ, ਅਸੀਂ ਦੇ ਦਾਂਗੇ। ਸੋ ਉਹਦੀ ਮੁੱਢਲੀ ਤਿਆਰੀ ਜਿਹੜੀ ਹੈ, ਅਜੇ ਹੀ ਇਹਦੀ ਪ੍ਰਪੋਜ਼ਲ ਜਿਹੜੀ ਹੈ ਉਹ ਭੇਜਣੀ ਹੈ। ਪ੍ਰਪੋਜ਼ਲ ਮਨਜ਼ੂਰ ਹੋ ਗਈ ਤੇ ਤੁਸੀਂ ਸਮਝ ਲਓ ਕਿ ਇਸ ਏਰੀਏ ਦੇ ਬੱਚਿਆਂ ਦਾ ਭਵਿੱਖ ਜਿਹੜਾ ਪੀੜ੍ਹੀ ਦਰ ਪੀੜ੍ਹੀ ਵਧੀਆ ਮਤਲਬ ਬਣੂਗਾ। ਔਰ ਜਿਹੜਾ ਪਿੰਡ ਹੈ ਬਿਕਰਾਹੂਰ, ਉਸ ਪੰਚਾਇਤ ਦੇ ਨਾਲ ਹੁਣੇ ਮੀਟਿੰਗ ਕੀਤੀ ਅਸੀਂ। ਪਿੰਡ ਜਿਹੜਾ ਜ਼ਮੀਨ ਦੇ ਰਿਹਾ, ਪਰਮਾਤਮਾ ਕਿਰਪਾ ਕਰੇ ਕਾਲਜ ਬਣ ਜਾਵੇ। ਇਸ ਪਿੰਡ ਦੇ ਬੱਚੀਆਂ ਨੂੰ, ਬੱਚਿਆਂ ਨੂੰ ਜਿਹੜੀਆਂ ਸਹੂਲਤਾਂ ਹੈ, ਉਹ ਵੱਖਰੇ ਤੌਰ ਤੇ ਵੀ ਦਿਆਂਗੇ। ਔਰ ਇਸ ਪਿੰਡ ਦਾ ਜਿਹੜੀ ਡਿਵੈਲਪਮੈਂਟ ਹੈ, ਇਸ ਏਰੀਏ ਦੀ, ਇਸ ਪਿੰਡ ਦੀ, ਉਹ ਵੀ ਮਾਨ ਸਾਹਿਬ ਕੋਲ ਜਿਹੜੀ ਕਰਵਾਵਾਂਗੇ। ਔਰ ਜਦੋਂ ਇਹ ਕਾਲਜ ਬਣ ਗਿਆ ਸਰ, ਤੁਸੀਂ ਦੇਖਿਓ ਇਸ ਏਰੀਏ ਦੇ ਵਿੱਚ ਸਾਡੀ ਰਾਜਸਿੱਖ ਬਰਾਦਰੀ ਬਹੁਤ ਰਹਿੰਦੀ ਆ। ਔਰ ਸਾਡਾ ਗੁਰੂ ਗ੍ਰੰਥ ਸਾਹਿਬ ਜਿਹੜਾ ਮਤਲਬ ਸਾਨੂੰ ਦਸਾਂ ਨਹੁੰਆਂ ਦੀ ਕਿਰਤ ਦਾ ਸਿਧਾਂਤ ਦਿੰਦਾ, ਉਹ ਸਭ ਤੋਂ ਜ਼ਿਆਦਾ ਮਿਹਨਤੀ ਲੋਕ ਇੱਥੇ ਨੇ। ਇੰਨੀ ਜ਼ਿਆਦਾ ਕਿਰਤ ਕਰਦੇ ਆ ਨਾ, ਬੜੀ ਬੜੀ ਦੂਰ ਜਾ ਕੇ, ਕੋਈ ਮਤਲਬ ਦੁਆਬੇ ਚ, ਕੋਈ ਕਿਤੇ ਆਲੂ ਪੁੱਟਦੇ ਆ, ਕਿਤੇ ਗੰਨੇ ਦੀ ਫਸਲ, ਕਿਤੇ ਕੁਛ ਕਰਦੇ ਆ। ਮਤਲਬ ਜਿਹੜੇ ਮਿਹਨਤੀ ਬੰਦੇ, ਦਸਾਂ ਨਹੁੰਆਂ ਦੀ ਕਿਰਤ ਕਰਨ ਵਾਲੇ ਬੰਦੇ ਇੱਥੇ ਰਹਿੰਦੇ ਆ। ਸੋ ਉਹਨਾਂ ਦੀ ਕਿਰਤ ਦੇ ਨਾਲ ਉਹਨਾਂ ਦੇ ਬੱਚੇ ਲਾਜ਼ਮੀ ਜਿਹੜੇ ਆ ਬਹੁਤ ਵੱਡੀ ਮਤਲਬ ਪਦਵੀਆਂ ਤੇ ਪਹੁੰਚਣਗੇ ਇੱਥੋਂ ਐਜੂਕੇਸ਼ਨ ਲੈ ਕੇ। ਸੋ ਮੈਂ ਤੇ ਅਰਦਾਸ ਹੀ ਕਰਨ ਆਇਆ, ਡੀਸੀ ਸਾਹਿਬ ਆਏ ਆ, ਕਿ ਪਰਮਾਤਮਾ ਕਿਰਪਾ ਕਰ ਦੇ। ਸਾਡੇ ਲਾਗੇ ਗੁਰੂ ਘਰ ਹੈ, ਸਾਡੇ ਬੱਲਰਵਾਲ ਬਾਬਾ ਗਮ ਚੁੱਕ ਜੀ ਦਾ, ਜਿਨ੍ਹਾਂ ਦੀ ਇਸ ਏਰੀਏ ਤੇ ਬੜੀ ਮਿਹਰ ਰਹਿੰਦੀ ਹੈ। ਮੇਰੀ ਬਾਬਾ ਗਮ ਚੁੱਕ ਜੀ ਨੂੰ ਵੀ ਅਰਦਾਸ ਹੈ ਕਿ ਤੂੰ ਕਿਰਪਾ ਕਰੀਂ, ਸਾਡਾ ਪ੍ਰੋਜੈਕਟ ਮਨਜ਼ੂਰ ਹੋ ਜੇ ਸਾਡਾ ਪ੍ਰੋਜੈਕਟ ਸਰਕਾਰ ਵੱਲੋਂ ਮਨਜ਼ੂਰ ਹੋ ਜਾਏ ਤੇ ਅਸੀਂ ਇੱਥੇ ਕਾਲਜ ਜਿਹੜਾ ਉਹ ਬਣਾ ਸਕੀਏ।
ਕਿੰਨੀ ਜ਼ਮੀਨ ਦੇ ਵਿੱਚ ਕਾਲਜ ਬਣਨ ਜਾ ਰਿਹਾ ਜੀ?
ਇਹ ਦੇਖੋ, ਅਜੇ ਤੇ ਅਸੀਂ ਮਤਲਬ ਪੰਚਾਇਤਾਂ ਨਾਲ ਮੀਟਿੰਗ ਕੀਤੀ ਹੈ 10 ਤੋਂ 15 ਏਕੜ ਦੀ। ਇਹ ਪ੍ਰੋਜੈਕਟ ਦੇ ਅਨੁਸਾਰ ਹੈ, ਪਰ ਇਹ ਤੋਂ ਵੱਧ ਦੀ ਲੋੜ ਪੈਂਦੀ, ਇੰਨੇ ਕੁ 'ਚ ਸਾਡਾ ਕਾਲਜ ਜਿਹੜਾ ਵਧੀਆ ਬਣ ਜਾਊਗਾ। ਅਸੀਂ ਪਰ ਚਾਹਾਂਗੇ ਕਿ ਕਾਲਜ ਜਿਹੜਾ ਉਹ ਜਿੱਦਾਂ ਨਾਨ ਮੈਡੀਕਲ ਵਗੈਰਾ, ਮੈਡੀਕਲ, ਕੰਪਿਊਟਰ ਕਲਾਸਿਸ ਜਿਹੜੀਆਂ ਉਹ ਟੌਪ ਦੀਆਂ, ਕਿੱਤਾ ਮੁਖੀ ਜ਼ਿਆਦੀਆਂ ਜਿਹੜੀਆਂ ਐਜੂਕੇਸ਼ਨ ਹੋਵੇ, ਉਹਦਾ ਜ਼ਿਆਦਾ ਅਸੀਂ ਮਤਲਬ ਉਹ ਪ੍ਰਬੰਧ ਕਰਾਵਾਂਗੇ।
ਪਿਛਲੇ ਕਈ ਸਾਲਾਂ ਤੋਂ ਇਲਾਕੇ ਦੇ ਲੋਕਾਂ ਦੀ ਇਸ ਚੀਜ਼ ਦੀ ਮੰਗ ਸੀ, ਕਈ ਸਰਕਾਰਾਂ ਚਲੇ ਗਈਆਂ, ਪਰ ਫਿਲਹਾਲ ਜਿਹੜਾ ਇਸ ਚੀਜ਼ ਨੂੰ ਬੂਰ ਪੈਂਦਾ।
ਨਹੀਂ ਨਹੀਂ, ਉਹ ਚਲੋ ਮੰਗ ਤੇ ਵਿਚਾਰੇ ਲੋਕ ਜਦੋਂ ਇੱਥੇ ਆਉਂਦੇ ਸੀ, ਅਸੀਂ ਮੰਗ ਬਾਰਡਰ ਦੇ ਲੋਕ ਹੁਣੇ ਅਸੀਂ ਡੇਰੇ ਦੀ ਇਲੈਕਸ਼ਨ ਸੀ ਤੇ ਜਦੋਂ ਪਹਿਲੀ ਮੀਟਿੰਗ ਕੀਤੀ, ਉਦੋਂ ਡੇਰੇ ਦੇ ਲੋਕਾਂ ਨੇ ਕਿਹਾ ਜੀ ਪਹਿਲਾਂ ਇੱਥੇ ਕਾਲਜ ਬਣਾ ਕੇ ਦਿਓ। ਬਾਰਡਰ ਦਾ ਜਿੰਨਾ ਵੀ ਏਰੀਆ ਪਿੱਛੋਂ ਲੈ ਕੇ ਤੋੜ ਇੱਧਰ ਅੱਗੇ ਵੀ ਫਿਰੋਜ਼ਪੁਰ ਤੱਕ ਬਾਰਡਰ ਦੇ ਏਰੀਆ ਦੇ ਉੱਤੇ ਕੁਝ ਨਹੀਂ ਹੈ ਵਿਚਾਰੇ। ਜਦੋਂ ਵੀ ਕੋਈ ਇਲੈਕਸ਼ਨ ਵਗੈਰਾ ਆਉਂਦੀ, ਲੋਕ ਮੰਗ ਕਰਦੇ ਆ, ਮੰਗ ਕਰਦੇ ਨੇ ਲੋਕ, ਪਰ ਕਿਸੇ ਨੇ ਧਿਆਨ ਨਹੀਂ ਦਿੱਤਾ। ਪਰ ਅਸੀਂ ਪਿੱਛੇ ਪਏ ਸੀ। ਹੁਣ ਡੀਸੀ ਸਾਹਿਬ ਵੀ ਸਾਡੇ ਬੜੇ ਤਗੜੇ ਆ ਗਏ ਆ, ਪੜ੍ਹੇ ਲਿਖੇ ਆ, ਸਾਡੀ ਮਤਲਬ ਬੜੀ ਪੜ੍ਹੀ ਲਿਖੀ ਲੜਕੀ ਆ, ਬਹੁਤ ਉਦਮੀ ਨੇ। ਸੋ ਇਹਨਾਂ ਦੇ ਉਦਮ ਦਾ ਮੈਨੂੰ ਲੱਗਦਾ ਕਿ ਪ੍ਰੋਜੈਕਟ ਸਾਡਾ ਮਨਜ਼ੂਰ ਹੋ ਜੂ, ਬਹੁਤ ਇਸ ਇਲਾਕੇ ਦੀ ਜਿਹੜੀ ਆ ਉਹ ਖੁਸ਼ਹਾਲੀ ਦਾ ਮੁੱਢ ਬੱਝ ਜੂਗਾ, ਲੋਕ ਖੁਸ਼ਹਾਲ ਹੋ ਜਾਣਗੇ ਜਦੋਂ ਬੱਚੇ ਪੜ੍ਹ ਜਾਣਗੇ, ਜਦੋਂ ਬੱਚੇ ਇੱਥੋਂ ਪੜ੍ਹ ਕੇ ਡਾਕਟਰ ਬਣ ਗਏ, ਕੰਪਿਊਟਰ ਇੰਜੀਨੀਅਰ ਬਣ ਗਏ ਤੇ ਆਪਣੇ ਆਪ ਸਭ ਖੁਸ਼ਹਾਲੀ ਜਿਹੜੀ ਆ।
ਇਹਨਾਂ ਦੋ ਹਲਕਿਆਂ ਨੂੰ ਫਾਇਦਾ ਹੁੰਦਾ ਹੈ?
ਰਾਜਾਸਾਂਸੀ ਤੇ ਮਤਲਬ ਦੋਵਾਂ ਹਲਕਿਆਂ ਨੂੰ, ਅਜਨਾਲਾ ਤੇ ਰਾਜਾਸਾਂਸੀ। ਆਪਾਂ ਬਿਲਕੁਲ ਬਾਰਡਰ ਤੇ ਖੜੇ ਹਾਂ, ਇੱਧਰ ਰਾਜਾਸਾਂਸੀ ਹਲਕਾ ਆ, ਅਜਨਾਲੇ ਹਲਕੇ 'ਚ ਆਪਾਂ ਖੜੇ ਆ। ਇਹ ਪਿੰਡ ਜਿਹੜਾ ਬਿੱਕਰਾ ਹੋ ਰਿਹਾ ਅਜਨਾਲੇ ਹਲਕੇ ਦੇ ਵਿੱਚ ਹੈ। ਸੋ ਮੇਰਾ ਖਿਆਲ ਘੱਟੋ ਘੱਟ ਇਹ ਕਾਲਜ ਦਾ ਇਸ ਬਾਰਡਰ ਦੇ ਉੱਤੇ ਵੱਸਦੇ ਕੋਈ ਮਤਲਬ 75 ਤੋਂ ਲੈ ਕੇ 100 ਪਿੰਡਾਂ ਨੂੰ ਜਿਹੜਾ ਫਾਇਦਾ ਹੋ ਜੂ। ਉੱਥੋਂ ਦੇ ਬੱਚੇ, ਲੜਕੀਆਂ ਲੜਕੇ ਜਿਹੜੇ ਪੜ੍ਹਦੇ। ਅਸੀਂ ਤਾਂ ਸੜਕਾਂ ਦੇਖੋ ਬਣਾਉਣ ਡਏ ਆ, ਸੜਕਾਂ ਵੀ ਬਣਾ ਰਹੇ ਆ ਚਾਰ ਚੁਫੇਰੇ ਕਿ ਮਤਲਬ ਇਲਾਕਾ ਜਿਹੜਾ ਉਹ ਡਿਵੈਲਪ ਹੋ ਜਾਏ, ਇਸ ਇਲਾਕੇ ਦਾ ਵਿਕਾਸ ਹੋ ਜਾਏ।